ਸਤਿ ਸ਼੍ਰੀ ਅਕਾਲ ਬੱਚੋ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਬੱਚੋ। ਤੇ ਬੱਚੋ, ਆਪਾਂ ਪੜ੍ਹ ਰਹੇ ਹਾਂ ਨਵੀਂ ਉਡਾਨ ਪੁਸਤਕ ਸੈਕਿੰਡ ਕਲਾਸ ਦੀ, ਠੀਕ ਹੈ? ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਉਸ ਦਾ ਹੀ 10ਵਾਂ ਲੈਸਨ, ਸਾਂਝੀ ਜਿੰਮੇਵਾਰੀ। ਸਾਂਝੀ ਜਿੰਮੇਵਾਰੀ 10ਵਾਂ ਲੈਸਨ ਹੈ ਇਹ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਪੜ੍ਹਨਾ। ਸਭ ਤੋਂ ਪਹਿਲਾਂ ਵਿਚਾਰ ਚਰਚਾ ਵਿੱਚ ਤੁਹਾਨੂੰ ਕੀ ਪੁੱਛਿਆ ਗਿਆ ਹੈ? ਤੁਹਾਡੇ ਪਰਿਵਾਰ ਵਿੱਚ ਕੌਣ-ਕੌਣ ਰਹਿੰਦਾ ਹੈ ਤੇ ਕੀ ਤੁਸੀਂ ਸਾਰੇ ਮਿਲ ਜੁਲ ਕੇ ਰਹਿੰਦੇ ਹੋ? ਇਹ ਪੁੱਛਿਆ ਵਿਚਾਰ ਚਰਚਾ 'ਚ, ਠੀਕ ਹੈ? ਤੇ ਚਲੋ ਹੁਣ ਆਪਾਂ ਲੈਸਨ ਪੜ੍ਹਦੇ ਹਾਂ। ਅਸੀਂ ਸਾਰੇ ਆਪੋ ਆਪਣੇ ਘਰਾਂ ਵਿੱਚ ਰਹਿੰਦੇ ਹਾਂ। ਇੱਕ ਘਰ ਵਿੱਚ ਰਹਿਣ ਕਰਕੇ ਅਸੀਂ ਇੱਕ ਪਰਿਵਾਰ ਬਣਦੇ ਹਾਂ, ਠੀਕ ਹੈ? ਪਰਿਵਾਰ ਕਿਸ ਤਰ੍ਹਾਂ ਬਣਦਾ ਹੈ? ਜਦੋਂ ਸਾਰੇ ਮਿਲ ਜੁਲ ਕੇ ਇੱਕ ਘਰ ਵਿੱਚ ਰਹਿੰਦੇ ਹਨ, ਹਨਾ, ਉਸ ਨਾਲ ਪਰਿਵਾਰ ਬਣਦਾ ਹੈ। ਇਸ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਸਾਡੇ ਭੈਣ ਤੇ ਭਰਾ ਵੀ ਸ਼ਾਮਲ ਹੁੰਦੇ ਹਨ। ਮਾਤਾ ਪਿਤਾ ਹੁੰਦੇ ਹਨ ਤੇ ਉਸ ਤੋਂ ਇਲਾਵਾ ਕੌਣ ਹੁੰਦੇ ਹਨ? ਤੇ ਭੈਣ ਤੇ ਭਰਾ। ਸਾਡਾ ਪਰਿਵਾਰ ਬਹੁਤ ਛੋਟਾ ਹੈ। ਮੈਂ, ਮੇਰੀ ਭੈਣ, ਮੇਰੀ ਮੰਮੀ ਤੇ ਮੇਰੇ ਪਾਪਾ, ਅਸੀਂ ਸਾਰੇ ਮਿਲ ਕੇ ਰਹਿੰਦੇ ਹਾਂ। ਅੱਗੇ, ਸਾਡੇ ਤੋਂ ਬਿਨਾਂ ਦਾਦਾ ਜੀ ਤੇ ਦਾਦੀ ਜੀ ਵੀ ਇਸ ਪਰਿਵਾਰ ਦਾ ਹਿੱਸਾ ਹਨ। ਸਾਡੇ ਤੋਂ ਬਿਨਾਂ ਨਹੀਂ, ਸਾਡੇ ਤੋਂ ਇਲਾਵਾ ਹੋਣਾ ਚਾਹੀਦਾ ਇੱਥੇ, ਹੈ ਨਾ? ਸਾਡੇ ਤੋਂ ਇਲਾਵਾ ਦਾਦਾ ਜੀ ਤੇ ਦਾਦੀ ਜੀ ਵੀ ਇਸ ਪਰਿਵਾਰ ਦਾ ਹਿੱਸਾ ਹਨ। ਅਸਲ ਵਿੱਚ ਅਸੀਂ ਸਾਰੇ ਦਾਦਾ ਦਾਦੀ ਜੀ ਦੇ ਪਰਿਵਾਰ ਦਾ ਹੀ ਹਿੱਸਾ ਹਨ। ਜਿਸ ਘਰ ਵਿੱਚ ਅਸੀਂ ਰਹਿੰਦੇ ਹਾਂ, ਇਸ ਨੂੰ ਮੇਰੇ ਦਾਦਾ ਜੀ ਨੇ ਆਪਣੇ ਲਈ ਬਣਾਇਆ ਸੀ। ਉਹ ਇੱਕ ਸਰਕਾਰੀ ਅਫਸਰ ਸਨ। ਉਹਨਾਂ ਨੇ ਇਸ ਘਰ ਵਿੱਚ 5 ਕਮਰੇ ਬਣਾਏ। ਇੱਕ ਕਮਰਾ ਉੱਠਣ ਬੈਠਣ ਲਈ, ਜਿਸ ਨੂੰ ਅਸੀਂ ਬੈਠਕ ਕਹਿੰਦੇ ਹਨ। ਬੈਠਕ ਮਤਲਬ ਡਰਾਇੰਗ ਰੂਮ ਜੋ ਹੋਤਾ ਹੈ ਨਾ, ਉਸ ਨੂੰ ਬੋਲਦੇ ਆ ਬੈਠਕ। 2 ਕਮਰੇ ਸੌਣ ਲਈ ਤੇ ਇੱਕ ਕਮਰਾ ਪ੍ਰਾਹੁਣਿਆਂ ਲਈ ਬਣਾਇਆ ਹੋਇਆ ਹੈ। ਪ੍ਰਾਹੁਣਿਆਂ ਲਈ ਗੈਸਟ ਰੂਮ ਜਿਸ ਤਰ੍ਹਾਂ ਹੁੰਦਾ ਨਾ, ਗੈਸਟ ਰੂਮ ਆਪਾਂ ਬਣਾਉਂਦੇ ਆ ਨਾ, ਉਹਨੂੰ ਕਹਿੰਦੇ ਆ ਪ੍ਰਾਹੁਣਿਆਂ ਲਈ ਬਣਾਇਆ ਹੋਇਆ ਇੱਕ ਕਮਰਾ। ਪੰਜਵੇਂ ਕਮਰੇ ਨੂੰ ਪਾਪਾ ਨੇ ਆਪਣਾ ਦਫ਼ਤਰ ਬਣਾਇਆ ਹੋਇਆ ਹੈ। ਮੇਰੇ ਪਾਪਾ ਇੱਕ ਵਕੀਲ ਹਨ। ਮਤਲਬ ਇੱਕ ਪੰਜਵਾਂ ਕਮਰਾ ਜਿਹੜਾ ਉਹਨਾਂ ਨੇ ਆਪਣਾ ਆਫਿਸ ਬਣਾਇਆ ਹੋਇਆ ਹੈ, ਇਸ ਲਈ ਉਹਨਾਂ ਨੂੰ ਇੱਕ ਵੱਖਰੇ ਕਮਰੇ ਦੀ ਲੋੜ ਪੈਂਦੀ ਹੈ। ਮਤਲਬ ਕਿ ਉਹ ਕੀ ਹੈ? ਵਕੀਲ ਹਨ ਤੇ ਇਸ ਲਈ ਉਹਨਾਂ ਨੂੰ ਇੱਕ ਵੱਖਰੇ ਕਮਰੇ ਦੀ ਲੋੜ ਪੈਂਦੀ ਹੈ, ਜਿੱਥੇ ਉਹ ਆਪਣੇ ਮਿਲਣ ਵਾਲਿਆਂ ਨੂੰ ਮਿਲਦੇ ਹਨ। ਇਸ ਕਮਰੇ ਨੂੰ ਅਸੀਂ ਉਹਨਾਂ ਦਾ ਦਫ਼ਤਰ ਆਖਦੇ ਹਾਂ।
ਇਹਨਾਂ ਕਮਰਿਆਂ ਦੇ ਵਿਚਾਲੇ ਇੱਕ ਵੱਡਾ ਹਾਲ ਕਮਰਾ ਹੈ, ਜਿੱਥੇ ਅਸੀਂ ਸਾਰੇ ਜਣੇ ਮਿਲ ਕੇ ਬੈਠਦੇ ਹਾਂ। ਇੱਥੇ ਬੈਠ ਕੇ ਅਸੀਂ ਟੈਲੀਵਿਜ਼ਨ ਦੇਖਦੇ ਹਾਂ। ਇੱਥੇ ਹੀ ਮੈਂ ਤੇ ਮੇਰੀ ਭੈਣ ਆਪਣੇ ਖਿਡੌਣਿਆਂ ਨਾਲ ਖੇਡਦੇ ਹਾਂ। ਇੱਕ ਖਾਣਾ ਖਾਣ ਵਾਲੀ ਸਾਂਝੀ ਮੇਜ਼ ਹੈ। ਠੀਕ ਹੈ, ਡਾਈਨਿੰਗ ਟੇਬਲ ਲੱਗਿਆ ਹੋਇਆ ਨਾ ਪਿਕਚਰ ਦੇ ਵਿੱਚ, ਮਤਲਬ ਇੱਥੇ ਬੈਠ ਕੇ, ਸੋਫਾ ਲੱਗਿਆ ਹੈ, ਮਤਲਬ ਜਿੱਥੇ ਅਸੀਂ, ਹਾਲ ਕਮਰਾ ਇੱਕ ਹੈ ਜਿੱਥੇ ਆਪਾਂ ਸਾਰੇ ਬੈਠ ਕੇ ਟੀਵੀ ਦੇਖਦੇ ਹਾਂ ਤੇ ਇਕੱਠੇ ਹੀ ਖਾਣਾ ਖਾਂਦੇ ਹਾਂ ਤੇ ਉੱਥੇ ਹੀ ਅਸੀਂ ਖਿਡੌਣਿਆਂ ਨਾਲ ਖੇਡਦੇ ਹਾਂ। ਠੀਕ ਹੈ, ਇਹ ਘਰ ਸਾਡਾ ਸਾਰਿਆਂ ਦਾ ਹੈ। ਅਸੀਂ ਸਾਰੇ ਰਲ ਕੇ ਇਸ ਦੇ ਛੋਟੇ ਵੱਡੇ ਕੰਮ ਕਰਦੇ ਹਾਂ। ਅਸੀਂ ਸਾਰੇ ਮਿਲ ਕੇ ਇਸ ਦੀ ਸਾਫ਼ ਸਫਾਈ ਦਾ ਧਿਆਨ ਰੱਖਦੇ ਹਾਂ। ਮੰਮੀ ਨੇ ਸਾਨੂੰ ਆਪੋ ਆਪਣੀਆਂ ਚੀਜ਼ਾਂ ਸਾਂਭਣ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ, ਇਸ ਲਈ ਅਸੀਂ ਆਪੋ ਆਪਣਾ ਸਮਾਨ ਆਪ ਹੀ ਸੰਭਾਲਦੇ ਹਾਂ। ਰਸੋਈ ਦੇ ਕੰਮਾਂ ਵਿੱਚ ਵੀ ਮੰਮੀ ਦੀ ਮਦਦ ਕਰਦੇ ਹਾਂ। ਤੁਸੀਂ ਕਰਦੇ ਹੋ ਬੱਚੋ ਆਪਣੇ ਮੰਮੀ ਦੀ ਮਦਦ ਤੇ ਆਪਣੇ ਆਪਣੇ ਜਿਹੜੀਆਂ ਚੀਜ਼ਾਂ ਆਪਣੀਆਂ ਸੰਭਾਲਦੇ ਹੋ? ਚੰਗੀ ਆਦਤ ਹੈ ਨਾ? ਤੇ ਆਪਣੀਆਂ ਆਪਣੀਆਂ ਚੀਜ਼ਾਂ, ਜਿਹੜਾ ਵੀ ਤੁਹਾਨੂੰ ਮੰਮੀ ਨੇ ਤੁਹਾਨੂੰ ਕੰਮ ਸੌਂਪਿਆ ਹੋਇਆ, ਉਹ ਤੁਹਾਨੂੰ ਕਰਨਾ ਚਾਹੀਦਾ ਹੈ ਨਾ, ਤੇ ਮੰਮੀ ਦੀ ਹੈਲਪ ਕਰਨੀ ਚਾਹੀਦੀ ਹੈ। ਆਪਣੇ ਘਰ ਵਾਸਤੇ ਅਸੀਂ ਕੁਝ ਗੱਲਾਂ ਦਾ ਧਿਆਨ ਰੱਖਦੇ ਹਾਂ। ਅਸੀਂ ਕਿਸੇ ਵੀ ਕਮਰੇ ਵਿੱਚ ਬਿਜਲੀ ਦੀ ਫਾਲਤੂ ਵਰਤੋਂ ਨਹੀਂ ਕਰਦੇ। ਕਮਰੇ 'ਚੋਂ ਬਾਹਰ ਆਉਣ ਵੇਲੇ ਬੱਤੀਆਂ ਅਤੇ ਪੱਖੇ ਬੰਦ ਕਰ ਦਿੰਦੇ ਹਾਂ। ਬਿਜਲੀ ਬਚਾਉਣਾ ਸਾਡੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ। ਮਤਲਬ ਜੇ ਸਾਡੀ ਲਾਈਟ ਕਿਸੇ ਕਮਰੇ ਦੀ ਨਹੀਂ ਯੂਜ਼ ਵਿੱਚ ਆ ਰਹੀ ਹੈ ਤਾਂ ਉਸਨੂੰ ਅਸੀਂ ਬੰਦ ਕਰ ਦਿੰਦੇ ਹਾਂ। ਇਸ ਤਰ੍ਹਾਂ ਹੀ ਕਰਨਾ ਚਾਹੀਦਾ, ਠੀਕ ਹੈ? ਤੁਹਾਨੂੰ ਵੀ ਇਸ ਤਰ੍ਹਾਂ ਹੀ ਕਰਨਾ ਚਾਹੀਦਾ। ਪੀਣ ਵਾਲੇ ਪਾਣੀ ਦੀ ਟੂਟੀ ਵੀ ਫਾਲਤੂ ਨਹੀਂ ਚਲਾਉਂਦੇ। ਹੱਥ ਧੋਣ ਤੋਂ ਬਾਅਦ ਟੂਟੀ ਬੰਦ ਕਰਨਾ ਨਹੀਂ ਭੁੱਲਦੇ। ਮੂੰਹ ਧੋਣ ਤੇ ਦੰਦ ਸਾਫ਼ ਕਰਨ ਲਈ ਵੀ ਫਾਲਤੂ ਪਾਣੀ ਨਹੀਂ ਚਲਾਉਂਦੇ। ਅਸੀਂ ਸਮਝਦੇ ਹਾਂ ਕਿ ਪਾਣੀ ਬਹੁਤ ਕੀਮਤੀ ਹੈ। ਇਸ ਦੀ ਸਿਰਫ ਲੋੜ ਪੈਣ ਤੇ ਹੀ ਵਰਤੋਂ ਕਰਦੇ ਹਾਂ। ਪਾਣੀ ਬਚਾਉਣਾ ਸਾਡੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ। ਠੀਕ ਹੈ, ਪਾਣੀ ਸਾਨੂੰ ਬਚਾਉਣਾ ਚਾਹੀਦਾ ਹੈ ਨਾ? ਠੀਕ ਹੈ ਬੱਚੋ। ਘਰ ਵਿੱਚ ਅਸੀਂ ਸਭ ਇੱਕ ਦੂਜੇ ਦੀ ਮਦਦ ਕਰਦੇ ਹਾਂ। ਇੱਕ ਦੂਜੇ ਦੀ ਮਦਦ ਕਰਨਾ ਚੰਗੀ ਆਦਤ ਹੈ। ਇੱਕ ਦੂਜੇ ਦੀ ਮਦਦ ਕਰਨਾ ਵੀ ਸਾਡੀ ਜ਼ਿੰਮੇਵਾਰੀ ਹੈ। ਠੀਕ ਹੈ, ਇਸ ਵਿੱਚ ਸਾਡੀ ਕੀ ਜ਼ਿੰਮੇਵਾਰੀ ਹੈ? ਲੈਸਨ ਦਾ ਨਾਂ ਕੀ ਹੈ? ਸਾਂਝੀ ਜ਼ਿੰਮੇਵਾਰੀ। ਕੀ ਜ਼ਿੰਮੇਵਾਰੀ ਹੈ ਸਾਡੀ? ਸਾਨੂੰ ਜਿਹੜੀ ਵੀ ਮੰਮੀ ਨੇ ਜ਼ਿੰਮੇਵਾਰੀ ਦਿੱਤੀ, ਉਹ ਸਾਨੂੰ ਮਤਲਬ ਆਪਣੀਆਂ ਚੀਜ਼ਾਂ ਥਾਂ 'ਤੇ ਰੱਖਣੀਆਂ ਚਾਹੀਦੀਆਂ ਹਨ, ਹੈ ਨਾ? ਆਪਣਾ ਰੂਮ ਵਗੈਰਾ ਸਾਫ਼, ਕਮਰਾ ਸਾਫ਼ ਰੱਖਣਾ ਚਾਹੀਦਾ ਹੈ ਤੇ ਜਿਹੜਾ ਲਾਈਟ ਦੀ ਵਰਤੋਂ, ਜਿਹੜੀ ਬਿਜਲੀ ਦੀ ਵਰਤੋਂ ਘੱਟ ਕਰਨੀ ਚਾਹੀਦੀ ਹੈ, ਫਾਲਤੂ ਨਹੀਂ ਚਲਾਉਣੀ ਚਾਹੀਦੀ, ਹੈ ਨਾ? ਇਹ ਵੀ ਸਾਡੀ ਜ਼ਿੰਮੇਵਾਰੀ ਹੈ। ਤੇ ਪਾਣੀ ਦੀ ਵਰਤੋਂ ਵੀ ਸਾਨੂੰ ਸੋਚ ਸਮਝ ਕੇ ਕਰਨੀ ਚਾਹੀਦੀ ਹੈ, ਠੀਕ ਹੈ? ਟੂਟੀ ਨੂੰ ਹੱਥ ਵਗੈਰਾ ਧੋ ਕੇ, ਬਰੱਸ਼ ਕਰਕੇ, ਬੰਦ ਕਰ ਦੇਣਾ ਚਾਹੀਦਾ ਹੈ, ਠੀਕ ਹੈ। ਤੇ ਬੱਚੋ, ਇਹ ਛੋਟੀਆਂ-ਛੋਟੀਆਂ ਜ਼ਿੰਮੇਵਾਰੀਆਂ ਹੈ ਜਿਹੜੀਆਂ ਸਾਨੂੰ ਅਪਣਾਉਣੀਆਂ ਚਾਹੀਦੀਆਂ। ਹਰ ਘਰ ਵਿੱਚ ਇਸ ਤਰ੍ਹਾਂ ਹੋਣਾ ਚਾਹੀਦਾ ਹੈ। ਮੰਮੀ ਪਾਪਾ ਦੀ ਮਦਦ ਕਰਨੀ ਚਾਹੀਦੀ, ਇੱਕ ਦੂਸਰੇ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ, ਠੀਕ ਹੈ। ਤੇ ਇਹ ਸੀ ਆਪਣਾ ਅੱਜ ਦਾ ਲੈਸਨ, ਸਾਂਝੀ ਜਿੰਮੇਵਾਰੀ। ਤੇ ਬੱਚੋ, ਤੁਹਾਨੂੰ ਲੈਸਨ ਕਿਸ ਤਰ੍ਹਾਂ ਦਾ ਲੱਗਾ, ਮੈਨੂੰ ਕਮੈਂਟ ਕਰਕੇ ਜ਼ਰੂਰ ਲਿਖਿਓ। ਤੇ ਬੱਚੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਾਕੀ ਬੱਚਿਆਂ ਦੀ ਵੀ ਤੁਹਾਡੇ ਵੱਲੋਂ ਹੈਲਪ ਹੋ ਜਾਏ, ਠੀਕ ਹੈ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਬਾਕੀ ਵੀਡੀਓਜ਼ ਦੀ ਵੀ ਨੋਟੀਫਿਕੇਸ਼ਨ ਮਿਲਦੀ ਰਹੇ, ਠੀਕ ਹੈ ਬੱਚੋ। ਤੇ ਅੱਜ ਦੀ ਕਲਾਸ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅਗਲੀ ਕਲਾਸ ਦੇ ਵਿੱਚ ਇਸ ਦੇ ਕੁਐਸਚਨ ਆਨਸਰ ਲਿਖਾਂਗੇ, ਠੀਕ ਹੈ। ਤੇ ਤਦ ਤੱਕ ਲਈ ਓਕੇ, ਬਾਏ ਬਾਏ ਬੱਚੋ, ਟੇਕ ਕੇਅਰ, thank you.